ਆ ਜਿਹੜੇ ਜਿਹੜੇ Treasure Nft ਵਰਤ ਰਹੇ ਆ, ਉਹਨਾਂ ਦਾ ਕੰਮ ਤਾਂ ਹੋ ਗਿਆ, ਉਹ ਤਾਂ ਗਏ ਡੁੱਬ, ਕਿਉਂਕਿ ਇਹਨਾਂ ਦੇ ਟੈਲੀਗ੍ਰਾਮ ਗਰੁੱਪ ਦੇ ਉੱਤੇ ਸਕੈਮ ਦੀ ਆਪਸ਼ਨ ਆਉਣ ਲੱਗ ਗਈ ਆ, ਸਕੈਮ ਹੋ ਚੁੱਕਿਆ ਹੈਗਾ। ਜਿਹੜੇ ਜਿਹੜੇ ਵੀ ਵਰਤ ਰਹੇ ਆ ਜਾਂ ਫਿਰ ਜਿਹੜੇ ਇਨਵੈਸਟ ਕਰਨ ਦੀ ਸੋਚ ਰਹੇ ਆ, ਥੋੜਾ ਜਿਹਾ ਸਾਵਧਾਨ ਹੋ ਜਾਓ, ਕਿਉਂਕਿ ਟੈਲੀਗ੍ਰਾਮ ਦੇ ਉੱਤੇ ਰਿਪੋਰਟਾਂ ਵੱਜ ਰਹੀਆਂ ਨੇ, ਲੋਕਾਂ ਦੇ ਪੈਸੇ ਆ ਜਿਹੜੇ ਉਹ ਬਾਹਰ ਨਹੀਂ ਆ ਰਹੇ, ਵਿਡਰੋਲ ਨਹੀਂ ਹੋ ਰਹੇ, ਵਿੱਚੇ ਫਸੇ ਰਹਿ ਗਏ। 90 90, 96 96 ਘੰਟੇ ਹੋ ਗਏ ਆ। ਤਾਂ ਇਹ ਵੀ ਇੱਕ MLM ਦੀ ਸਕੀਮ ਵਾਂਗੂ ਹੀ ਸਕੀਮ ਹੈਗੀ ਆ, ਜਿਹਦੇ ਵਿੱਚ ਬੰਦੇ ਜੋੜਦੇ ਆਗੇ, ਤਾਂ ਜਿਹੜਾ ਬੰਦਾ ਜੋੜੀ ਜਾਂਦਾ ਉਹਨੂੰ ਪ੍ਰੋਫਿਟ ਹੋਈ ਜਾਂਦਾ, ਦੂਜਾ ਰਹਿ ਜਾਂਦਾ। ਤਾਂ ਜਿਵੇਂ ਕਿ ਇਹਦੇ ਵਿੱਚ 95% ਬੰਦੇ ਲਾਸ ਦੇ ਵਿੱਚ ਜਾਣਗੇ, ਤਾਂ MLM ਦੇ ਵਿੱਚ ਵੀ ਇਹੀ ਚੀਜ਼ ਹੁੰਦੀ ਆ। ਤਾਂ ਹੁਣ ਇਹੀ ਚੀਜ਼ ਇੱਥੇ ਹੋਈ ਆ, ਲੋਕਾਂ ਦੇ ਪੈਸੇ ਆ ਜਿਹੜੇ ਉਹ ਅਕਾਊਂਟਾਂ ਦੇ ਵਿੱਚੋਂ ਨਹੀਂ ਨਿਕਲ ਰਹੇ। ਤਾਂ ਅੱਧੇ ਵਿਦਵਾਨ ਥੱਲੇ ਆ ਕੇ ਆਖਣਗੇ ਕਿ ਸਾਨੂੰ ਪ੍ਰੋਫਿਟ ਹੋ ਗਿਆ। ਤਾਂ ਉਹ ਕੱਲੇ ਐਪ ਦੇ ਵਿੱਚ ਡਾਲਰ ਵੱਧਦੇ ਦੇਖ ਕੇ ਖੁਸ਼ ਨਾ ਹੋ, ਉਹਨਾਂ ਨੂੰ ਖਾਤੇ ਦੇ ਵਿੱਚ ਵੀ ਲਿਆਓ। ਜੇ ਖਾਤੇ ਦੇ ਵਿੱਚ ਆਏ ਆ ਤਾਂ ਤਾਂ ਹੀ ਪ੍ਰੋਫਿਟ ਮੰਨੋ। ਤਾਂ ਐਪ ਦੇ ਵਿੱਚ ਦੇਖ ਕੇ ਇਕੱਲਾ ਖੁਸ਼ ਨਾ ਹੋ, ਜਿੰਨਾ ਟਾਈਮ ਉਹ ਤੁਹਾਡੇ ਖਾਤੇ 'ਚ ਨਹੀਂ ਆਉਂਦੇ, ਓਨਾ ਟਾਈਮ ਇਹ ਖੁਸ਼ੀ ਮਨਾਉਣੀ ਬਹੁਤ ਮਾੜੀ ਗੱਲ ਹੋ ਸਕਦੀ ਆ ਤੁਹਾਡੇ ਖਾਤਰ, ਕਿਉਂਕਿ ਤੁਹਾਡਾ ਜਿਹੜਾ ਕੀ ਆ ਲਾਸ ਹੋ ਸਕਦਾ। ਵਿੱਚ ਕਈ ਆ ਕੇ ਕਹਿਣਗੇ ਕਿ ਸਾਨੂੰ ਜਿਹੜੇ ਕਿ ਖਾਤੇ ਦੇ ਵਿੱਚ ਵੀ ਆ ਗਏ। ਮੰਨਦਾ ਕਿ ਤੁਹਾਨੂੰ ਖਾਤੇ ਦੇ ਵਿੱਚ ਆ ਗਏ, ਪਰ ਜਿਹੜੇ ਹੁਣ ਪੰਗਾ ਲੈ ਰਹੇ ਆ ਇਹਦੇ ਵਿੱਚ, ਤਾਂ ਉਹਨਾਂ ਦਾ 100% ਲਾਸ ਹੋਊ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ। ਤੇ ਕੰਪਨੀ ਭੱਜਣ ਦੀ ਫਰਾਕ ਦੇ ਵਿੱਚ ਆ, ਬਹੁਤਿਆਂ ਨੇ ਰਿਪੋਰਟਾਂ ਮਾਰ ਕੇ ਸਕੈਮ ਦੀ ਆਪਸ਼ਨ ਜਿਹੜੀ ਆ ਚੁੱਕੀ ਆ, ਕਿਉਂਕਿ ਨਾ ਤਾਂ ਇਹ ਗੌਰਮੈਂਟ ਰਜਿਸਟਰ ਆ ਤੇ ਨਾ ਹੀ ਕਿਤੇ ਇਹਦਾ ਥਹੁ ਪਤਾ, ਨਾ ਹੀ ਕਿਤੇ ਕੋਈ ਐਡਰੈਸ ਹੈਗਾ। ਤਾਂ ਬਹੁਤ ਸਾਰੇ ਮੂਰਖ ਦੇਸ਼ਾਂ ਦੇ ਵਿੱਚ ਇਹ ਚੱਲ ਰਹੀ ਹੈ, ਇੰਡੀਆ ਦੇ ਵਿੱਚ ਵੀ, ਪਾਕਿਸਤਾਨ ਦੇ ਵਿੱਚ ਵੀ, ਤੇ ਦੋ ਚਾਰ ਹੋਰ ਦੇਸ਼ ਹੈ ਜਿਨ੍ਹਾਂ ਦੇ ਵਿੱਚ ਅਨਪੜ੍ਹਤਾ ਸਿਖਰ ਤੇ ਆ, ਤਾਂ ਉਹਨਾਂ ਦੇਸ਼ਾਂ ਦੇ ਵਿੱਚ ਇਹ ਕੰਮ ਚੱਲ ਰਿਹਾ ਹੈਗਾ।